ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਜਿਹੜਾ ਸੈਂਟਰ ਫਾਰ ਡਿਸਟੈਂਸ ਐਂਡ ਆਨਲਾਈਨ ਐਜੂਕੇਸ਼ਨ, punjabiuniversity ਪਟਿਆਲਾ, ਜਿਹੜਾ ਪ੍ਰੋਸਪੈਕਟਸ ਆ ਚੁੱਕਿਆ ਹੈਗਾ। ਡਿਸਟੈਂਸ ਦਾ ਜਿਹੜਾ ਹੈਗਾ ਸੀਸੀ ਕਹਿ ਦਿੰਦੇ ਆ ਜਿਹਨੂੰ ਅਸੀਂ ਓਪਨ ਸਕੂਲ ਆਫ ਲਰਨਿੰਗ ਵੀ ਕਹਿ ਦਿੰਦੇ ਆ, ਜਿਸ ਨੂੰ ਸੈਸ਼ਨ ਦੋ ਹਜ਼ਾਰ ਪੱਚੀ-ਛੱਬੀ ਬੱਚੇ ਘਰੇ ਬੈਠ ਕੇ ਪੜ੍ਹ ਸਕਦੇ ਨੇਗੇ। punjabiuniversity ਪਟਿਆਲਾ ਦੀ ਤੁਸੀਂ ਤਸਵੀਰ ਦੇਖ ਰਹੇ ਹੋ। ਅੱਗੇ Centre for Distance and Online Education, Punjabi University Patiala. Website ਦੇਖ ਰਹੇ ਹੋ W W W dot P B I D D E dot org and W W W dot C D O E Punjabi University in। ਆਓ ਅੱਗੇ ਅਸੀਂ ਸੈਂਟਰ ਵਿੱਚ ਚਲਾਏ ਜਾ ਰਹੇ ਜਿਹੜੇ ਕਿਹੜੇ ਕਿਹੜੇ ਕੋਰਸ ਨੇਗੇ, ਇਸ ਬਾਰੇ ਜਾਣਕਾਰੀ ਇਕੱਤਰਿਤ ਕਰੀਏ ਤੁਹਾਨੂੰ। ਸੈਸ਼ਨ ਦੋ ਹਜ਼ਾਰ ਪੱਚੀ-ਛੱਬੀ ਲਈ ਸੈਂਟਰ ਦੇ ਪੋਸਟ ਗ੍ਰੈਜੂਏਟ ਕੋਰਸ, ਭਾਸ਼ਾਵਾਂ ਦੇ ਵਿਸ਼ੇ ਵਿੱਚ ਜਿਹੜੀ ਡਿਸਟੈਂਸ ਦੇ ਜ਼ਰੀਏ ਐਮਏ ਕਰਵਾਈ ਜਾਂਦੀ ਹੈ, ਐਮਏ ਅੰਗਰੇਜ਼ੀ, ਪੰਜਾਬੀ ਤੇ ਐਮਏ ਹਿੰਦੀ। ਸਮਾਜ ਵਿਗਿਆਨ ਦੇ ਵਿਸ਼ੇ ਵਿੱਚ ਐਮਏ, ਐਮਏ ਅਰਥ ਸ਼ਾਸਤਰ, ਐਮਏ ਰਾਜਨੀਤੀ ਸ਼ਾਸਤਰ, ਐਮਏ ਇਤਿਹਾਸ, ਐਮਏ ਲੋਕ ਪ੍ਰਸ਼ਾਸਨ, ਐਮਏ ਸਮਾਜ ਵਿਗਿਆਨ, ਐਮਏ ਪੱਤਰਕਾਰੀ ਤੇ ਜਨਸੰਚਾਰ ਤੇ ਐਮਏ ਐਜੂਕੇਸ਼ਨ। ਧਰਮ ਅਧਿਐਨ ਖੇਤਰ ਦੀ ਐਮਏ, ਐਮਏ ਧਰਮ ਅਧਿਐਨ, ਐਮਏ ਸਿੱਖ ਅਧਿਐਨ। ਕਿੱਤਾ ਮੁਖੀ ਅ, ਖੇਤਰਾਂ ਵਿੱਚ ਐਮਏ ਜਿਹੜੀ M M B A, M S C I T, M com. Centre ਦੇ ਅੰਡਰ ਅੰਡਰ ਗ੍ਰੈਜੂਏਟ ਕੋਰਸ ਨੇ ਜਿਹੜੇ B B A, B C A, B Ed, B Com, B Lib, B A। Diploma ਤੇ certificate course, advance graduate diploma in accounting ਅਤੇ taxation, advance graduate diploma in ਪੱਤਰਕਾਰੀ ਤੇ ਜਨਸੰਚਾਰ, advance graduate diploma in conflict resolution, advance graduate diploma in criminology ਤੇ police and administration, advance graduate diploma in H I V counselling। ਇਸ ਤਰ੍ਹਾਂ ਦੇ ਨਾਲ diploma in library science, D Lib, diploma in divinity, Shri Guru Granth Sahib studies, Punjabi ਪ੍ਰਵੇਸ਼ਕਾ ਗਿਆਨੀ, certificate course in questions documents and fingerprint analysis ਛਮਾਹੀ, certificate course in computer application। ਵਿਦਿਆਰਥੀ ਸਮੇਂ-ਸਮੇਂ ਤੇ ਸੈਂਟਰ ਦੀ ਜਿਹੜੀ ਵੈਬਸਾਈਟ ਤੇ ਚੈੱਕ ਕਰਦੇ ਰਹਿਣ ਤਾਂ ਜੋ ਸਮੇਂ ਸਿਰ ਆਈਆਂ ਨਿਯਮਾਂ ਵਿੱਚ ਤਬਦੀਲੀਆਂ ਤੋਂ ਵਿਦਿਆਰਥੀ ਜਾਣੂ ਹੋ ਸਕਣ। ਇਸ ਸੰਬੰਧੀ ਸੈਂਟਰ ਵਿਦਿਆਰਥੀਆਂ ਨੂੰ ਨਿੱਜੀ ਤੌਰ ਤੇ ਜਿਹੜਾ ਸੂਚਿਤ ਨਹੀਂ ਕਰੇਗਾ। ਇਸ ਤਰ੍ਹਾਂ ਦੇ ਨਾਲ ਜਿਹੜੀ ਤੁਹਾਡੇ ਸਾਹਮਣੇ ਇਹ ਰੱਖੀ ਹੈਗੀ ਜਾਣਕਾਰੀ ਨੂੰ ਆਪਾਂ ਵੱਧ ਤੋਂ ਵੱਧ ਅ, ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਉਹ ਮੌਕੇ ਦਾ ਲਾਭ ਉਠਾ ਸਕਣ। ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਸ਼ੁਕਰੀਆ, ਮਿਹਰਬਾਨੀ।